Nukkria da Shokeen channel ਵੇਖ ਰਿਹਾ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵੀਰ ਜੀ, ਅੱਜ ਆਪਾਂ ਗੱਲ ਕਰਦੇ ਆਂ ਕਿ ਮਾਝੇ ਦੀਆਂ ਤੇ ਮਾਲਵੇ ਦੀਆਂ ਘੋੜੀਆਂ 'ਚ ਫਰਕ ਕੀ ਹੁੰਦਾ। ਮਾਝੇ ਦੀਆਂ ਘੋੜੀਆਂ ਥੋੜ੍ਹੀਆਂ ਲਿੱਸੀਆਂ ਹੁੰਦੀਆਂ ਤੇ ਜਿਹੜੀਆਂ ਮਾਲਵੇ ਦੀਆਂ ਘੋੜੀਆਂ ਹੁੰਦੀਆਂ ਉਹ ਥੋੜ੍ਹੀਆਂ ਰਾਜੀ ਕਿਉਂ ਹੁੰਦੀਆਂ। ਮਾਲਵੇ ਦੇ ਲੋਕ ਆ ਨਾ ਜਿਹੜੇ, ਉਹ ਵੀਰ ਜੀ ਪਾਉਂਦੇ ਸੁੱਕਾ ਪੱਠਾ, ਤੇ ਸਾਡੇ ਜਿਹੜੇ ਮਾਝੇ ਏਰੀਏ ਦੇ ਲੋਕ ਆ ਇਹ ਪਾਉਂਦੇ ਆ ਹਰਿਆ ਪੱਠਾ। ਸਾਡੇ ਮਾਝੇ ਏਰੀਏ 'ਚ ਤੇ ਲੋਕ ਆਹ ਵੇਖੋ ਮੱਕੀ, ਸਾਡੇ ਮਾਝੇ ਏਰੀਏ ਵਾਲੇ ਮੱਕੀ, ਬਰਸਣ, ਲੂਸਣ ਸਾਰਾ ਕੁਛ ਹੀ ਹਰਿਆ ਪਾਈ ਜਾਂਦੇ ਆ। ਤੇ ਜਿਹੜੇ ਮਾਲਵੇ ਵਾਲੇ ਲੋਕ ਆ ਉਹ ਜ਼ਿਆਦਾਤਰ ਤੂੜੀ ਜਾਂ ਨੀਰਾ ਪਾਉਂਦੇ ਘੋੜੀਆਂ ਨੂੰ, ਤਾਂ ਕਰਕੇ ਉਹਨਾਂ ਦੀਆਂ ਘੋੜੀਆਂ ਬਿਲਕੁਲ ਫਿੱਟ ਹੁੰਦੀਆਂ, ਐਂ ਤੰਦਰੁਸਤ ਰਾਜੀ ਹੁੰਦੀਆਂ। ਤੇ ਸਾਡੇ ਮਾਝੇ ਵਾਲਿਆਂ ਦੀਆਂ ਘੋੜੀਆਂ ਥੋੜ੍ਹੀਆਂ ਲਿੱਸੀਆਂ ਹੁੰਦੀਆਂ ਹੁੰਦੀਆਂ ਤੇ ਚਲੋ ਸੇਵਾ ਤਾਂ ਮਾਝੇ ਵਾਲੇ ਵੀ ਕਾਫੀ ਕਰਦੇ ਆ ਹੁਣ। ਬਾਕੀ ਪੱਠੇ ਹਰੇ 'ਤੇ ਡਿਪੈਂਡ ਇਹ ਹੁੰਦਾ ਕਿ ਹੁਣ ਸਾਡੇ ਮਾਝੇ ਏਰੀਏ ਦੇ ਜਿਹੜੇ ਲੋਕ ਆ ਇਹ ਹਰੇ ਪੱਠੇ ਨੂੰ ਵੱਧ ਮੰਨਦੇ ਆ, ਤੇ ਜਿਹੜੇ ਮਾਲਵੇ ਵਾਲੇ ਆ ਉਹ ਸੁੱਕੇ ਪੱਠੇ ਨੂੰ ਜ਼ਿਆਦਾ ਮੰਨਦੇ ਆ। ਉਹਨਾਂ ਦੀਆਂ ਮੱਝਾਂ ਗਾਵਾਂ ਵੀ ਸੁੱਕੇ 'ਤੇ ਲੱਗੀਆਂ ਹੁੰਦੀਆਂ, ਤੇ ਸਾਡੇ ਮਾਝੇ ਵਾਲਿਆਂ ਦੀਆਂ ਮੱਝਾਂ ਗਾਵਾਂ ਜਿਹੜੀਆਂ ਉਹ ਵੀ ਹਰੇ ਤੋਂ ਬਿਨਾਂ ਕਹਿੰਦੀਆਂ ਵੀ ਅਸੀਂ ਦੁੱਧ ਨਹੀਂ ਦੇਣਾ, ਤੇ ਉਹਨਾਂ ਦੀਆਂ ਤੇ ਸੁੱਕੇ 'ਤੇ ਵੀ ਚਲੋ ਵੰਡ ਛੰਡ ਖਾ ਕੇ ਤੇ ਦੁੱਧ ਦੇਈ ਜਾਂਦੀਆਂ। ਸਾਡੇ ਵਾਲੀਆਂ ਨੂੰ ਜੇ ਹਰਿਆ ਨਾ ਮਿਲੇ ਤੇ ਇਹ ਨਖਰੇ ਕਰਦੀਆਂ ਮਾਝੇ ਵਾਲੀਆਂ। ਬਾਕੀ ਟਾਈਮ ਲੱਗਦਾ ਫਿਰ ਵੀ, ਚਲੋ ਜੇ ਕਿਸੇ ਵੀਰ ਨੇ ਸੁੱਕੇ 'ਤੇ ਜਾਨਵਰ ਲਾਉਣਾ ਲੱਗ ਜਾਂਦਾ, ਪਰ ਟਾਈਮ ਲੱਗਦਾ। ਹੁਣ ਕਹਿੰਦੇ ਕਈ ਵੀਰ ਕਹਿ ਦਿੰਦੇ ਆ ਕਿ ਮੱਕੀ ਨਹੀਂ ਪਾਉਣੀ ਚਾਹੀਦੀ ਘੋੜੀਆਂ ਨੂੰ, ਪਰਾਲੀ ਨਹੀਂ ਪਾਉਣੀ ਚਾਹੀਦੀ। ਮੈਂ ਮੱਕੀ ਵੀ ਪਾ ਦਿੰਦਾ ਅਤੇ ਪਰਾਲੀ ਵੀ ਪਾ ਦਿੰਦਾ। ਵੀਰ ਜੀ, ਜੇ ਆਪਾਂ ਗੱਲ ਕਰਦੇ ਹਾਂ ਤੂੜੀ ਦੀ, ਤੇ ਤੂੜੀ ਜਿਹੜੀ ਆ ਉਹ ਘੋੜੇ ਵਾਸਤੇ ਹੁੰਦੀ ਤੇ ਚਲੋ ਢਿੱਡ ਭਰਨ ਵਾਸਤੇ ਵਧੀਆ ਹੀ ਆ, ਪਰ ਪਰਾਲੀ ਵੀ ਵਧੀਆ ਆ। ਪਰਾਲੀ ਕੋਈ ਮਾੜੀ ਚੀਜ਼ ਨਹੀਂ ਹੈਗੀ। ਪਰਾਲੀ ਦਾ ਸਿਸਟਮ ਇਹ ਹੋ ਜਾਂਦਾ ਕਿ ਉਹਨੂੰ ਥੋੜ੍ਹਾ ਆਪਾਂ ਆਊਟਫਿਟ ਜਿਹਾ ਕਹਿ ਦਿੰਦੇ, ਜਿੱਦਾਂ ਮੰਨ ਲਓ ਕਿ ਕਹਿ ਦਿੰਦੇ ਹਾਂ ਕਿ ਵਾਈ ਬੜੀ ਹੁੰਦੀ ਹੈ। ਪਰ ਜੇ ਵੀਰ ਜੀ ਆਪਾਂ ਘੋੜੇ ਘੋੜੀ ਨੂੰ ਮਸਾਲਾ ਟਾਈਮ ਸਿਰ ਦਿੰਦੇ ਰਵਾਂਗੇ ਨਾ, ਤੇ ਕੋਈ ਵਾਈ ਨਹੀਂ ਆ, ਕੋਈ ਕੁਛ ਨਹੀਂ ਆ। ਹੁਣ ਆਹ ਮੱਕੀ ਪਾਈ ਆ ਘੋੜੀਆਂ ਨੂੰ, ਤੇ ਹਫ਼ਤੇ ਬਾਅਦ ਅਸੀਂ ਮਸਾਲਾ ਦਿੰਦੇ ਘੋੜੀਆਂ ਨੂੰ। ਤੇ ਹਫ਼ਤੇ ਬਾਅਦ ਮਸਾਲਾ ਦੇਣ ਨਾਲ ਇਹ ਆ ਕਿ ਜਾਨਵਰ ਦੇ ਕਿਸੇ ਦੇ ਵੀ ਪੋਟਾਂ ਪੂਟਾਂ ਨਹੀਂ ਫੁੱਲਦੀਆਂ, ਬਿਲਕੁਲ ਐਂ ਓਕੇ ਰਿਪੋਰਟ ਜਾਨਵਰ ਹੁੰਦੇ ਆ, ਰਾਜੀ ਹੁੰਦੇ ਆ। ਜੇ ਆਪਾਂ ਮਸਾਲਾ ਟਾਈਮ ਸਿਰ ਦਿੰਦੇ ਰਵਾਂਗੇ ਤੇ ਘੋੜੀਆਂ ਆਪਣੀਆਂ ਐਂ ਤੰਦਰੁਸਤ ਰਹਿਣਗੀਆਂ, ਤੇ ਆਪਣੀਆਂ ਘੋੜੀਆਂ ਦੀ ਇੱਕ ਤੇ ਮਸਾਲੇ ਨਾਲ ਸ਼ਾਈਨਿੰਗ ਜਾਂ ਜਿਹੜੀ ਬਿਲਕੁਲ ਬਣੀ ਰਹਿੰਦੀ ਹੈ, ਬਰਕਰਾਰ ਰਹਿੰਦੀਆਂ ਘੋੜੀਆਂ।
ਮੈਦਾ ਮੁੱਦਾ ਠੀਕ ਰਹਿੰਦਾ, ਐ ਪੱਠੇ ਪੁੱਠੇ ਵਧੀਆ ਖਾਂਦੀਆਂ। ਜੇ ਜਾਨਵਰ ਪੱਠੇ ਖਾਊਗਾ ਤਾਂ ਹੀ ਰਾਜੀ ਹੋਊਗਾ, ਜੇ ਪੱਠੇ ਹੀ ਨਹੀਂ ਖਾਊਗਾ ਤਾਂ ਮਨ ਨਹੀਂ ਕਰੂਗਾ ਤੇ ਫਿਰ ਰਾਜੀ ਕਿੱਦਾਂ ਹੋਊਗਾ? ਜੇ ਮੰਨ ਲਓ ਆਪਾਂ ਉਹਨੂੰ ਟਾਈਮ ਸਿਰ 'ਤੇ ਮਸਾਲਾ ਨਹੀਂ ਨਾ ਦਿੰਦੇ ਜਾਨਵਰ ਨੂੰ, ਤੇ ਜਾਨਵਰ ਦਾ ਵੀ ਮਨ ਜਿਹਾ ਥੋੜ੍ਹਾ ਅੱਕ ਜਿਹਾ ਜਾਂਦਾ। ਹੁਣ ਜੇ ਆਪਾਂ ਗੱਲ ਕਰੀਏ ਕਿ ਆਪਾਂ ਉਹਨੂੰ ਚੌਵੀ ਘੰਟੇ ਹਰਿਆ ਹੀ ਪਾਈ ਜਾਈਏ, ਤੇ ਹਰੇ ਨਾਲ ਵੀ ਜਾਨਵਰ ਵੀਰ ਜੀ ਅੱਕ ਜਾਂਦਾ ਜੀ। ਕਿਉਂਕਿ ਜੇ ਮੰਨ ਲਓ ਨਿਰਾ ਹਰਿਆ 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 ਹੀ ਕਿਸੇ ਨੂੰ ਖਵਾਈ ਜਾਣਾ, ਤੇ ਉਹ ਫਿਰ ਅੱਕਣਾ ਤਾਂ ਹੈ ਹੀ ਆ। ਜੇ ਮੰਨ ਲਓ ਆਪਾਂ ਹੀ ਆ ਦਾਲ ਦਾਲ ਹੀ ਦਾਲ ਦਾਲ ਹੀ ਕਰੀ ਚੱਲਾਂਗੇ, ਤੇ ਆਪਣਾ ਜੀਅ ਥੋੜ੍ਹੀ ਕਰਨਾ ਦਾਲ ਖਾਣ ਨੂੰ। ਕਿਸੇ ਵਕਤ ਆਪਾਂ ਨੂੰ ਹਰੀ ਸਬਜ਼ੀ ਵੀ ਖਾਣੀ ਪੈਂਦੀ ਆ, ਖਾਣੀ ਪੈਂਦੀ ਕਿ ਖਾਣੀ ਜ਼ਰੂਰੀ ਆ। ਬਾਕੀ ਚਲੋ ਇਹ ਦੁਨੀਆਦਾਰੀ ਆ, ਇਹ ਤਾਂ ਚੱਲਦਾ ਹੀ ਰਹਿਣਾ। ਬਾਕੀ ਕੋਈ ਵੀ ਜਾਨਵਰ ਆ, ਉਹਨੂੰ ਪੱਠਾ ਮੈਂ ਕਹਿੰਦਾ ਕਿ ਬਦਲ ਕੇ ਪਾਉਣਾ ਚਾਹੀਦਾ। ਅਸੀਂ ਹੁਣ ਦਿਨ ਵੇਲੇ ਪਾਈਦਾ ਇਹਨਾਂ ਨੂੰ ਸੁੱਕਾ, ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਆ ਤੇ ਹੁਣ ਆਹ ਵੇਖੋ ਹਰੇ ਨਾਲ ਖੁਰਲੀ ਭਰਤੀ ਇਹਨਾਂ ਦੀ, ਇਹ ਰਾਤ ਸਾਰੀ ਇਹਨਾਂ ਖਾਂਦੀਆਂ ਰਹਿਣਾ, ਐ ਨਜ਼ਾਰੇ ਨਾਲ ਲੇੜ ਲੈਣਾ ਇਹਨਾਂ ਪੂਰਾ, ਯਾਨੀ ਕਿ ਫਨ ਫੀਲ ਕਰਨ ਦੀਆਂ ਕਿ ਹੁਣ ਐ ਸਾਨੂੰ ਹਰੇ ਪੱਠੇ ਮਿਲ ਗਏ ਆ, ਨਜ਼ਾਰੇ ਲੱਗੇ ਪਏ ਆ। ਵਿੱਚੋਂ ਛੱਲੀਆਂ ਲੱਭ ਲੱਭ ਕੇ ਖਾਣ ਦੀਆਂ। ਛੱਲੀ ਹਲੇ ਹੁਣ ਤਾਂ ਛੱਲੀਆਂ ਪੱਕ ਗਈਆਂ ਵਿੱਚ। ਵੈਸੇ ਜਿਹੜੀ ਛੱਲੀ ਹੈ ਨਾ, ਘੋੜੀ ਦੇ ਵਾਸਤੇ ਇੱਕ ਦਾਣਾ ਆ ਵਧੀਆ। ਕਈ ਕਹਿੰਦੇ ਆ ਕਿ ਘੋੜੀਆਂ ਨੂੰ ਮੱਕੀ ਨਹੀਂ ਪਾਉਣੀ ਚਾਹੀਦੀ, ਬਹੁਤ ਵਾਈ ਹੁੰਦੀ ਆ। ਮੈਂ ਕਹਿੰਦਾ ਕਿ ਵਾਈ ਨਹੀਂ ਹੁੰਦਾ ਦਾਣਾ, ਕੋਈ ਵੀ ਨਹੀਂ ਵਾਈ ਹੁੰਦਾ। ਜੇ ਘੋੜੇ ਘੋੜੀ ਨੂੰ ਆਪਾਂ ਟਾਈਮ ਸਿਰ 'ਤੇ ਖੁਰਾਕ ਦਿੰਦੇ ਰਹੀਏ, ਮਸਾਲਾ ਦਿੰਦੇ ਰਹੀਏ, ਤੇ ਕੋਈ ਵੀ ਚੀਜ਼ ਨਹੀਂ ਵੀਰ ਜੀ ਮਾੜੀ। ਆਪਾਂ ਘੋੜੇ ਘੋੜੀ ਦਾ ਧਿਆਨ ਰੱਖੀਏ ਪੂਰਾ, ਤੇ ਇਹਦੇ ਨਾਲ ਇੱਕ ਤਾਂ ਆਪਾਂ ਵੀ ਸਹੀ ਰਵਾਂਗੇ, ਕਿਉਂਕਿ ਜੇ ਮੰਨ ਲਓ ਆਪਾਂ ਜਾਨਵਰ ਦਾ ਧਿਆਨ ਨਹੀਂ ਰੱਖਦੇ, ਫਿਰ ਆਪਾਂ ਨੂੰ ਵੀ ਦਿੱਕਤ ਆਉਣੀ ਆ। ਕਿਉਂਕਿ ਜੇ ਜਾਨਵਰ ਤਕਲੀਫ 'ਚ ਹੋਵੇ ਤਾਂ ਬੰਦਾ ਨੀਂਦ ਨਾ ਸੁੱਖ ਦੀ ਲੈ ਹੀ ਨਹੀਂ ਸਕਦਾ ਕਦੀ ਵੀ। ਕਿਉਂਕਿ ਜੇ ਜਾਨਵਰ ਲਾਗੇ ਮੰਨ ਲਓ ਕਿ ਕਿਸੇ ਤਕਲੀਫ 'ਚ ਆ, ਤਾਂ ਬੰਦੇ ਨੂੰ ਤਾਂ ਫਿਰ ਉਹਦੇ ਨਾਲੋਂ ਵੱਧ ਦੁੱਖ ਬੰਦੇ ਨੂੰ ਹੁੰਦਾ। ਇਹ ਚੀਜ਼ ਹੀ ਇੱਦਾਂ ਦੀ ਆ, ਇਹਨਾਂ ਨਾਲ ਮੋਹ ਪਿਆਰ ਹੀ ਇੱਦਾਂ ਦਾ ਹੁੰਦਾ। ਬਾਕੀ ਵੀਰ ਜੀ ਜਿੰਨਾ ਮੋਹ ਪਿਆਰ ਇਹਨਾਂ ਨਾਲ ਹੁੰਦਾ ਨਾ ਬੰਦੇ ਦਾ ਜਾਨਵਰਾਂ ਨਾਲ, ਜਿਹੜੇ ਬੰਦੇ ਨਾਲ ਇਹਨਾਂ ਮੋਹ ਪਾਉਣਾ ਨਾ ਜਾਨਵਰਾਂ ਨੇ, ਦਿਲ ਤੋਂ ਕਰਨਾ ਇਹਨਾਂ ਇਹਨਾਂ ਨੂੰ। ਤੁਸੀਂ ਇੱਕ ਵਾਰੀ ਮੰਨ ਲਓ ਇੱਥੇ ਹੱਥ ਫੇਰ ਦਿਓ, ਪੱਠਾ ਪਾ ਦਿਓ, ਇਹ ਤੁਹਾਨੂੰ ਡਬਲ ਪਿਆਰ ਦਿੰਦੇ ਆ। ਤੇ ਵੀਰ ਜੀ ਜਿਹੜੀ ਜ਼ਿੰਦਗੀ ਦੇ ਵਿੱਚ, ਜਿਹੜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਘੋੜੇ ਘੋੜੀਆਂ ਆ ਜਾਂਦੇ ਆ ਨਾ, ਮੈਂ ਕਹਿੰਦਾ ਕਿ ਜ਼ਿੰਦਗੀ ਸਵਰਗ ਬਣ ਜਾਂਦੀ ਆ। ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਇੰਨੀ ਕੁ ਮਿਹਰ ਹੋ ਜਾਂਦੀ ਆ ਕਿ ਪੁੱਛੋ ਹੀ ਕੁਛ ਨਾ, ਨਜ਼ਾਰੇ ਲੱਗ ਜਾਂਦੇ ਜ਼ਿੰਦਗੀ 'ਚ। ਜ਼ਿੰਦਗੀ ਦੇ ਨਜ਼ਾਰੇ ਜਿਹੜੇ ਆ ਨਾ, ਉਹ ਐਸ਼ੋ ਆਰਾਮ ਸੁੱਖ ਇੱਕ ਅਲੱਗਾ ਚੀਜ਼ ਆ, ਪਰ ਜਿਹੜਾ ਸ਼ੌਂਕ ਆ ਨਾ, ਕੋਈ ਵੀ ਸ਼ੌਂਕ ਮੰਨ ਲਓ, ਲਾ ਲਓ ਤੁਸੀਂ ਘੋੜਿਆਂ ਦਾ ਲਾ ਲਓ, ਕੁੱਤਿਆਂ ਦਾ ਲਾ ਲਓ, ਕਬੂਤਰਾਂ ਦਾ ਲਾ ਲਓ, ਉਹ ਸ਼ੌਂਕ ਇੱਕ ਵੱਖਰੀ ਚੀਜ਼ ਆ। ਅਤੇ ਵੱਖਰੀ ਚੀਜ਼ ਜਦੋਂ ਬੰਦੇ ਨੂੰ ਕੋਈ ਵੀ ਵੱਖਰੀ ਚੀਜ਼ ਮਿਲਦੀ ਆ ਤਾਂ ਬੰਦਾ ਆਪਣੇ ਦਿਲੋਂ ਖੁਸ਼ ਹੁੰਦਾ। ਅਤੇ ਜਿਹੜਾ ਬੰਦਾ ਦਿਲੋਂ ਖੁਸ਼ ਹੈ ਨਾ, ਉਹ ਸਮਝ ਲਓ ਵੀ ਪੂਰੀ ਦੁਨੀਆ ਤੋਂ ਹੀ ਖੁਸ਼ ਆ। ਅਤੇ ਜਿਹੜਾ ਬੰਦਾ ਦਿਲੋਂ ਨਹੀਂ ਨਾ ਖੁਸ਼ ਹੈਗਾ, ਉਹ ਪੂਰੀ ਦੁਨੀਆ ਤੋਂ ਨਿਰਾਸ਼ ਹੈ। ਕਿਉਂਕਿ ਦਿਲ ਇੱਕ ਇਹੋ ਜਿਹੀ ਚੀਜ਼ ਆ, ਜੇ ਬੰਦੇ ਦਾ ਦਿਲ ਪੂਰਾ ਖੁਸ਼ ਹੈ ਨਾ ਤਾਂ ਉਹਨੂੰ ਹਰ ਚੀਜ਼ ਵਧੀਆ ਲੱਗੂਗੀ। ਅਤੇ ਜਿਹੜੇ ਬੰਦੇ ਦਾ ਦਿਲ ਨਾ ਨਾ ਖੁਸ਼ ਹੋਵੇ, ਉਹਨੂੰ ਕੋਈ ਵੀ ਚੀਜ਼ ਵਧੀਆ ਨਹੀਂ ਲੱਗਦੀ। ਬਾਕੀ ਜੇ ਵੀਰ ਜੀ ਵੀਡੀਓ ਆਪਣੀ ਚੰਗੀ ਲੱਗੀ ਆ ਤੁਹਾਨੂੰ, ਤੇ ਆਪਣੇ ਚੈਨਲ ਨੂੰ ਕਰਿਓ ਨੁਕਰੀਆਂ ਦੇ ਸ਼ੌਕੀਨ ਨੂੰ ਸਬਸਕ੍ਰਾਈਬ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਵੀਰ ਜੀ।